ਜੇਕਰ ਇਨਸਾਨ ਦੇ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤੇ ਇੱਛਾ ਸ਼ਕਤੀ ਮਜ਼ਬੂਤ ਹੋਵੇ, ਤੇ ਵੱਧਦੀ ਉਮਰ ਵੀ ਇਸ ਨੂੰ ਰੋਕ ਨਹੀਂ ਸਕਦੀ। ਤੇ ਅਜਿਹਾ ਹੀ ਹੈ ਚਰਖੀ ਦਾਦਰੀ ਦੀ ਰਹਿਣ ਵਾਲੀ 107 ਸਾਲਾ ਦਾਦੀ ਰਾਮਬਾਈ ਦੇ ਨਾਲ, ਜਿਸ ਨੂੰ ਕਿ ਲੋਕ ਆਮ ਤੌਰ ਤੇ ਉਡਣਪਰੀ ਦੇ ਨਾਮ ਨਾਲ ਵੀ ਜਾਣਦੇ ਨੇ। ਦੱਸ ਦਈਏ ਕਿ ਇਸ ਸਮੇਂ ਉਡਣਪਰੀ ਰਾਮਬਾਈ ਹੈਦਰਾਬਾਦ ਦੇ ਮੈਦਾਨਾਂ ਦੇ ਵਿੱਚ ਘੁੰਮ ਰਹੀ ਹੈ। ਬਜ਼ੁਰਗ ਐਥਲੀਟ ਰਾਮਬਾਈ ਨੇ ਨਾ ਸਿਰਫ ਹੈਦਰਾਬਾਦ ਦੇ ਕੌਮੀ ਮੁਕਾਬਲਿਆਂ ਵਿੱਚ ਹਿੱਸਾ ਲਿਆ, ਸਗੋਂ ਹਰਿਆਣਾ ਦੀ ਨੁਮਾਇੰਦਗੀ ਕਰਕੇ ਦੋ ਸੋਨ ਤਗਮੇ ਵੀ ਹਾਸਲ ਕੀਤੇ ਨੇ। ਵਡੇਰੀ ਉਮਰ 'ਚ ਇੰਨਾ ਜਜ਼ਬਾ ਮਜ਼ਬੂਤ ਹੋਣਾ ਇੱਕ ਆਮ ਗੱਲ ਨਹੀਂ ਹੈ। ਉਹਨਾਂ ਦੀ 65 ਸਾਲਾ ਬੇਟੀ ਨੇ ਵੀ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਤਿੰਨ ਤਗਮੇ ਜਿੱਤੇ ਨੇ। ਰਾਮਬਾਈ ਨੇ ਆਪਣਾ ਪਾਸਪੋਰਟ ਵੀ ਬਣਵਾ ਲਿਆ ਹੈ ਤੇ ਉਹਨਾਂ ਦਾ ਸੁਪਨਾ ਵਿਦੇਸ਼ ਦੀ ਧਰਤੀ ਤੇ ਜਾ ਕੇ ਸੋਨ ਤਗਮਾ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕਰਨਾ ਹੈ। 80 ਸਾਲ ਦੀ ਉਮਰ ਤੋਂ ਬਾਅਦ ਬਜ਼ੁਰਗ ਅਕਸਰ ਦੂਜਿਆਂ ਨਾਲੋਂ ਵੱਖਰੇ ਤਰ੍ਹਾਂ ਦਾ ਖਾਣ-ਪੀਣ ਅਤੇ ਰੂਟੀਨ ਦੇ ਆਦੀ ਹੋ ਜਾਂਦੇ ਨੇ, ਕਿਉਂਕਿ ਸਰੀਰਕ ਸ਼ਮਤਾ ਆਮ ਇਨਸਾਨਾਂ ਨਾਲੋਂ ਘਟਦੀ ਜਾਂਦੀ ਹੈ ਤੇ ਉਹਨਾਂ ਦਾ ਖਾਣ-ਪੀਣ ਵੀ ਅਜਿਹਾ ਹੀ ਹੋ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਬਜ਼ੁਰਗ ਖਿਡਾਰੀਆਂ ਨੂੰ ਨਾ ਤਾਂ ਕੋਈ ਥਕਾਵਟ ਹੈ ਤੇ ਨਾ ਹੀ ਇਹਨਾਂ ਦੇ ਉੱਤੇ ਉਮਰ ਵੱਧਦੀ ਦਾ ਕੋਈ ਅਸਰ। ਦਾਦੀ ਰਾਮਬਾਈ ਨੇ 6 ਅਤੇ 7 ਫਰਵਰੀ ਨੂੰ ਅਲਵਰ ਵਿੱਚ ਹੋਏ ਰਾਸ਼ਟਰੀ ਮੁਕਾਬਲਿਆਂ ਵਿੱਚ ਸਫਲਤਾ ਹਾਸਲ ਕਰਕੇ ਹੈਦਰਾਬਾਦ ਪਹੁੰਚੀ ਅਤੇ ਉੱਥੇ ਹੀ ਵੀ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਿਆ। ਦੱਸ ਦਈਏ ਕਿ ਹੈਦਰਾਬਾਦ ਵਿੱਚ ਹੋਈ ਇਸ ਚੈਂਪੀਅਨਸ਼ਿਪ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚੇ ਖਿਡਾਰੀਆਂ ਨੇ ਹਿੱਸਾ ਲਿਆ ਸੀ ਤੇ ਇੱਥੇ ਵੀ ਚਰਖੀ ਦਾਦਰੀ ਜ਼ਿਲ੍ਹੇ ਦੀ ਰਹਿਣ ਵਾਲੀ ਰਾਮਬਾਈ ਨੇ ਆਪਣਾ ਸਿੱਕਾ ਕਾਇਮ ਕੀਤਾ ਹੈ ਤੇ ਸੋਨ ਤਗਮਾ ਜਿੱਤਿਆ। ਜੇਕਰ ਇਨਸਾਨ ਦੇ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤੇ ਇੱਛਾ ਸ਼ਕਤੀ ਮਜ਼ਬੂਤ ਹੋਵੇ, ਤੇ ਵੱਧਦੀ ਉਮਰ ਵੀ ਇਸ ਨੂੰ ਰੋਕ ਨਹੀਂ ਸਕਦੀ। ਤੇ ਅਜਿਹਾ ਹੀ ਹੈ ਚਰਖੀ ਦਾਦਰੀ ਦੀ ਰਹਿਣ ਵਾਲੀ 107 ਸਾਲਾ ਦਾਦੀ ਰਾਮਬਾਈ ਦੇ ਨਾਲ, ਜਿਸ ਨੂੰ ਕਿ ਲੋਕ ਆਮ ਤੌਰ ਤੇ ਉਡਣਪਰੀ ਦੇ ਨਾਮ ਨਾਲ ਵੀ ਜਾਣਦੇ ਨੇ। ਦੱਸ ਦਈਏ ਕਿ ਇਸ ਸਮੇਂ ਉਡਣਪਰੀ ਰਾਮਬਾਈ ਹੈਦਰਾਬਾਦ ਦੇ ਮੈਦਾਨਾਂ ਦੇ ਵਿੱਚ ਘੁੰਮ ਰਹੀ ਹੈ। ਬਜ਼ੁਰਗ ਐਥਲੀਟ ਰਾਮਬਾਈ ਨੇ ਨਾ ਸਿਰਫ ਹੈਦਰਾਬਾਦ ਦੇ ਕੌਮੀ ਮੁਕਾਬਲਿਆਂ ਵਿੱਚ ਹਿੱਸਾ ਲਿਆ, ਸਗੋਂ ਹਰਿਆਣਾ ਦੀ ਨੁਮਾਇੰਦਗੀ ਕਰਕੇ ਦੋ ਸੋਨ ਤਗਮੇ ਵੀ ਹਾਸਲ ਕੀਤੇ ਨੇ। ਵਡੇਰੀ ਉਮਰ 'ਚ ਇੰਨਾ ਜਜ਼ਬਾ ਮਜ਼ਬੂਤ ਹੋਣਾ ਇੱਕ ਆਮ ਗੱਲ ਨਹੀਂ ਹੈ। ਉਹਨਾਂ ਦੀ 65 ਸਾਲਾ ਬੇਟੀ ਨੇ ਵੀ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਤਿੰਨ ਤਗਮੇ ਜਿੱਤੇ ਨੇ। ਰਾਮਬਾਈ ਨੇ ਆਪਣਾ ਪਾਸਪੋਰਟ ਵੀ ਬਣਵਾ ਲਿਆ ਹੈ ਤੇ ਉਹਨਾਂ ਦਾ ਸੁਪਨਾ ਵਿਦੇਸ਼ ਦੀ ਧਰਤੀ ਤੇ ਜਾ ਕੇ ਸੋਨ ਤਗਮਾ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕਰਨਾ ਹੈ। 80 ਸਾਲ ਦੀ ਉਮਰ ਤੋਂ ਬਾਅਦ ਬਜ਼ੁਰਗ ਅਕਸਰ ਦੂਜਿਆਂ ਨਾਲੋਂ ਵੱਖਰੇ ਤਰ੍ਹਾਂ ਦਾ ਖਾਣ-ਪੀਣ ਅਤੇ ਰੂਟੀਨ ਦੇ ਆਦੀ ਹੋ ਜਾਂਦੇ ਨੇ, ਕਿਉਂਕਿ ਸਰੀਰਕ ਸ਼ਮਤਾ ਆਮ ਇਨਸਾਨਾਂ ਨਾਲੋਂ ਘਟਦੀ ਜਾਂਦੀ ਹੈ ਤੇ ਉਹਨਾਂ ਦਾ ਖਾਣ-ਪੀਣ ਵੀ ਅਜਿਹਾ ਹੀ ਹੋ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਹਨਾਂ ਬਜ਼ੁਰਗ ਖਿਡਾਰੀਆਂ ਨੂੰ ਨਾ ਤਾਂ ਕੋਈ ਥਕਾਵਟ ਹੈ ਤੇ ਨਾ ਹੀ ਇਹਨਾਂ ਦੇ ਉੱਤੇ ਉਮਰ ਵੱਧਦੀ ਦਾ ਕੋਈ ਅਸਰ। ਦਾਦੀ ਰਾਮਬਾਈ ਨੇ 6 ਅਤੇ 7 ਫਰਵਰੀ ਨੂੰ ਅਲਵਰ ਵਿੱਚ ਹੋਏ ਰਾਸ਼ਟਰੀ ਮੁਕਾਬਲਿਆਂ ਵਿੱਚ ਸਫਲਤਾ ਹਾਸਲ ਕਰਕੇ ਹੈਦਰਾਬਾਦ ਪਹੁੰਚੀ ਅਤੇ ਉੱਥੇ ਹੀ ਵੀ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਿਆ। ਦੱਸ ਦਈਏ ਕਿ ਹੈਦਰਾਬਾਦ ਵਿੱਚ ਹੋਈ ਇਸ ਚੈਂਪੀਅਨਸ਼ਿਪ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚੇ ਖਿਡਾਰੀਆਂ ਨੇ ਹਿੱਸਾ ਲਿਆ ਸੀ ਤੇ ਇੱਥੇ ਵੀ ਚਰਖੀ ਦਾਦਰੀ ਜ਼ਿਲ੍ਹੇ ਦੀ ਰਹਿਣ ਵਾਲੀ ਰਾਮਬਾਈ ਨੇ ਆਪਣਾ ਸਿੱਕਾ ਕਾਇਮ ਕੀਤਾ ਹੈ ਤੇ ਸੋਨ ਤਗਮਾ ਜਿੱਤਿਆ।